ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਵੇਸਣ ਤੇ ਪਿਆਜ਼ ਦੀ ਸਬਜ਼ੀ, ਜੋ ਕਿ ਬਹੁਤ ਹੀ ਟੇਸਟੀ ਬਣਦੀ ਹੈ। ਜਦੋਂ ਕੁਛ ਨਾ ਬਣਾਉਣ ਵਾਲਾ ਹੋਵੇ, ਕੋਈ ਸਬਜ਼ੀ ਨਾ ਹੋਵੇ ਘਰ ਵਿੱਚ, ਤਾਂ ਆਪਾਂ ਜਲਦੀ ਨਾਲ ਘਰ ਪਏ ਸਮਾਨ ਨਾਲ ਹੀ ਸਬਜ਼ੀ ਬਣਾ ਸਕਦੇ ਹਾਂ। ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ। ਬਾਕੀ ਜੋ ਮੈਂ ਸਬਜ਼ੀ ਵਾਸਤੇ ਇਨਗਰੀਡੀਐਂਟ ਲਏ ਨੇ, ਉਹ ਮੈਂ ਤੁਹਾਨੂੰ ਦਿਖਾਉਣੀ। ਆਪਾਂ ਨੇ ਵੇਸਣ ਤੇ ਪਿਆਜ਼ ਦੀ ਸਬਜ਼ੀ ਵਾਸਤੇ ਸਮਾਨ ਲਿਆ। ਆਪਾਂ ਨੇ ਸਭ ਤੋਂ ਪਹਿਲਾਂ ਦੇਖੋ, 4 ਚਮਚੇ ਲਏ ਨੇ ਵੇਸਣ ਦੇ, ਤੇ ਇਹ ਆਪਾਂ ਨੇ ਦੋ ਤਿੰਨ ਪਿਆਜ਼ ਬਰੀਕ ਬਰੀਕ ਕੱਟ ਲਏ ਨੇ ਇਹਨਾਂ ਨੂੰ, ਤੇ ਇੱਕ ਟਮਾਟਰ ਕੱਟ ਲਿਆ ਬਰੀਕ ਬਰੀਕ, ਥੋੜਾ ਜਿਹਾ ਧਨੀਆ ਕੱਟ ਲਿਆ ਤੇ ਇਹ ਪੰਜ ਸੱਤ ਤੁਰੀਆਂ ਲਸਣ ਦੀਆਂ ਬਰੀਕ ਬਰੀਕ ਕਰ ਲਏ ਨੇ, ਦੋ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਜੀਰਾ, ਥੋੜਾ ਜਿਹਾ ਪਾਵਾਂਗੇ ਆਪਾਂ ਧਨੀਆ ਤੇ ਇਹ ਪਾਵਾਂਗੇ ਹਿੰਗ। ਹਿੰਗ ਜ਼ਰੂਰ ਪਾਉਣੀ ਹੈ ਤੁਸੀਂ। ਆਪਾਂ ਬਣਾਵਾਂਗੇ ਸਰੋਂ ਦੇ ਤੇਲ ਵਿੱਚ। ਅਗਰ ਤੁਹਾਡੇ ਕੋਲ ਸਰੋਂ ਦਾ ਤੇਲ ਨਹੀਂ ਹੈਗਾ ਤਾਂ ਰਿਫਾਈਂਡ ਵਿੱਚ ਵੀ ਬਣਾ ਸਕਦੇ ਹੋ ਤੁਸੀਂ, ਆਪਣੀ ਮਰਜ਼ੀ ਨਾਲ ਕਿਸੇ ਵੀ ਤੇਲ ਵਿੱਚ ਬਣਾ ਸਕਦੇ ਹੋ। ਬਾਕੀ ਜੋ ਮਸਾਲੇ, ਨੂਣ, ਮਿਰਚ, ਮਸਾਲੇ ਆਪਾਂ ਪਾਉਨੇ ਆ ਸਬਜ਼ੀ ਦੇ ਵਿੱਚ, ਉਹ ਆਪਾਂ ਪਾਵਾਂਗੇ। ਗੈਸ ਔਨ ਕਰ ਲਿਆ ਤੇ ਆਪਾਂ ਨੇ ਰੱਖ ਲਿਆ ਕੜਾਹੀ ਤੇ ਸਭ ਤੋਂ ਪਹਿਲਾਂ ਆਪਾਂ ਬੇਸਣ ਨੂੰ ਭੁੰਨ ਲਵਾਂਗੇ। ਕਈ ਬੇਸਣ ਕੱਚਾ ਹੀ ਪਾਈ ਜਾਂਦੇ ਨੇ ਪਿਆਜ਼ ਦੀ ਸਬਜ਼ੀ ਦੇ ਵਿੱਚ, ਪਰ ਆਪਾਂ ਇਹਨੂੰ ਬੇਸਣ ਨੂੰ ਭੁੰਨ ਕੇ ਪਾਵਾਂਗੇ। ਥੋੜਾ ਜਿਹਾ ਆਪਾਂ ਨੇ ਇਹਨੂੰ ਇਦਾਂ ਹੀ ਸੁੱਕਾ ਹੀ ਬਿਨਾਂ ਘਿਓ ਤੇ ਹੀ ਬੇਸਣ ਭੁੰਨ ਲੈਣਾ 2 ਮਿੰਟ ਦੇ ਲਈ, ਤਾਂ ਕਿ ਕੱਚਾ ਨਾ ਰਹੇ ਸਬਜ਼ੀ ਦੇ ਵਿੱਚ। ਲਓ ਜੀ, ਆਪਾਂ ਬੇਸਣ ਆਪਣਾ ਭੁੱਜ ਚੁੱਕਿਆ ਆ। ਹੁਣ ਇਹਨੂੰ ਆਪਾਂ ਕੌਲੀ ਦੇ ਵਿੱਚ ਕੱਢ ਦਿੰਨੇ ਆ। ਹੁਣ ਕੜਾਹੀ ਦੇ ਵਿੱਚ ਆਪਾਂ 2-3 ਚਮਚ ਤੇਲ ਦੇ ਪਾਵਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ। ਹੁਣ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਜੀਰਾ, ਪਰ ਸਬਜ਼ੀ ਬਹੁਤ ਹੀ ਵਧੀਆ ਬਣਦੀ ਆ। ਤੇ ਫਿਰ ਪਾਵਾਂਗੇ ਆਪਾਂ ਧਨੀਆ। ਧਨੀਆ ਆਪਾਂ ਨੇ ਥੋੜਾ ਜਿਹਾ ਸਾਬਤ ਧਨੀਆ ਕ੍ਰਸ਼ ਕਰ ਲਿਆ, ਇਹਦਾ ਵੀ ਬਹੁਤ ਟੇਸਟ ਬਣ ਜਾਂਦਾ ਹੈ ਸਬਜ਼ੀ ਵਿੱਚ। ਹਾਂਜੀ, ਵਿੱਚੇ ਪਾ ਦੇਵਾਂਗੇ ਆਪਾਂ ਲਸਣ ਕੱਟਿਆ ਹੋਇਆ। ਹਾਂਜੀ, ਇਹਦੇ ਵਿੱਚ ਪਾ ਦਾਂਗੇ ਆਪਾਂ ਹਿੰਗ। ਹਿੰਗ ਤੁਸੀਂ ਜ਼ਰੂਰ ਪਾਇਓ। ਗੈਸ ਆਪਾਂ ਨੇ ਲੋ ਹੀ ਰੱਖਣੀ ਹੈ ਤੇ ਥੋੜਾ ਜਿਹਾ 2 ਮਿੰਟ ਭੁੰਨਣ ਤੋਂ ਬਾਅਦ ਆਪਾਂ ਪਿਆਜ਼ ਪਾ ਦੇਵਾਂਗੇ। ਜਦੋਂ ਕੋਈ ਸਬਜ਼ੀ ਨਾ ਹੋਵੇ ਘਰ ਵਿੱਚ, ਕੁਝ ਨਾ ਸਮਝ ਵਿੱਚ ਆਵੇ ਆਪਾਂ ਕੀ ਬਣਾਈਏ, ਤਾਂ ਆਪਾਂ ਜਲਦੀ ਨਾਲ ਇਹ ਸਬਜ਼ੀ ਜਲਦੀ ਤੋਂ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਲਸਣ ਭੁੱਜ ਚੁੱਕਿਆ ਤੇ ਆਪਾਂ ਹੁਣ ਪਾ ਦੇਵਾਂਗੇ ਪਿਆਜ਼। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਵਿੱਚ। ਹਾਂਜੀ, ਪਿਆਜ਼ ਆਪਣੇ ਸੌਫਟ ਹੋ ਚੁੱਕੇ ਆ। ਆਪਾਂ ਨੇ ਜ਼ਿਆਦਾ ਭੁੰਨਣੇ ਨਹੀਂ ਹੈਗੇ, ਥੋੜੇ ਜਿਹੇ ਸੌਫਟ ਹੀ ਰੱਖਣੇ ਆ। ਲਓ ਜੀ, ਹੁਣ ਇਹਦੇ ਵਿੱਚ ਪਾ ਦੇਵਾਂਗੇ ਸਭ ਤੋਂ ਪਹਿਲਾਂ ਆਪਾਂ ਨਮਕ, ਫਿਰ ਪਾਵਾਂਗੇ ਆਪਾਂ ਹਲਦੀ। ਹਲਦੀ ਵੀ ਬਹੁਤ ਘੱਟ ਰੱਖਣੀ ਹੈ, ਚਮਚੇ ਦਾ ਤਕਰੀਬਨ ਚੌਥਾ ਕੁ ਹਿੱਸਾ ਹਲਦੀ ਦਾ ਪਾਉਣਾ, ਜ਼ਿਆਦਾ ਨਹੀਂ ਪਾਉਣੀ ਹੈਗੀ। ਹਾਂਜੀ, ਫਿਰ ਪਾਵਾਂਗੇ ਆਪਾਂ ਕਸ਼ਮੀਰੀ ਮਿਰਚ, ਧਨੀਆ ਪਾਊਡਰ, ਨਾਰਮਲ ਮਸਾਲੇ ਪਾਏ ਆਪਾਂ ਨੇ। ਪਰ ਸਬਜ਼ੀ ਤੁਸੀਂ ਵੀ ਬਣਾਇਓ, ਚਾਹੇ ਤੁਸੀਂ ਪਰੌਂਠਿਆਂ ਨਾਲ ਵੀ ਬਣਾ ਕੇ ਖਾ ਸਕਦੇ ਹੋ, ਇਹਨੂੰ ਰੋਟੀ ਨਾਲ ਵੀ ਬਣਾ ਕੇ ਖਾ ਸਕਦੇ ਆ। ਲਓ ਜੀ, ਮਸਾਲੇ ਆਪਣੇ ਵਿੱਚ ਮਿਕਸ ਹੋ ਚੁੱਕੇ ਆ। ਹੁਣ ਪਾਵਾਂਗੇ ਤਕਰੀਬਨ ਆਪਾਂ ਵਿੱਚ ਟਮਾਟਰ।
ਹਾਂਜੀ, ਵਿੱਚੇ ਪਾ ਦੇਵਾਂਗੇ ਆਪਾਂ ਦੋ ਹਰੀਆਂ ਮਿਰਚਾਂ ਜਿਹੜੀਆਂ ਬਰੀਕ ਕੱਟੀਆਂ ਸੀ। ਹੁਣ ਆਪਾਂ ਇਹਨੂੰ 2 ਕੁ ਮਿੰਟ ਦੇ ਲਈ ਢੱਕ ਦਿੰਦੇ ਹਾਂ ਤਾਂ ਕਿ ਆਪਣੇ ਮਸਾਲੇ ਤੇ ਟਮਾਟਰ ਚੰਗੀ ਤਰ੍ਹਾਂ ਵਿੱਚ ਪੱਕ ਜਾਣ। ਹਾਂਜੀ, ਲਓ ਜੀ, ਆਪਣੇ ਮਸਾਲੇ ਤੇ ਪਿਆਜ਼, ਟਮਾਟਰ ਸਾਰਾ ਕੁਝ ਪੱਕ ਚੁੱਕਿਆ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਵੇਸਣ। ਜੇ ਤੁਸੀਂ ਇੱਦਾਂ ਖਾਣਾ ਚਾਹੁੰਦੇ ਹੋ ਪਿਆਜ਼ ਦੀ ਸਬਜ਼ੀ, ਤਾਂ ਤੁਸੀਂ ਐਵੇਂ ਵੀ ਖਾ ਸਕਦੇ ਹੋ, ਪਰੌਂਠਿਆਂ ਦੇ ਨਾਲ ਖਾਓਗੇ ਤਾਂ ਬਹੁਤ ਹੀ ਟੇਸਟੀ ਲੱਗੇਗੀ। ਹੁਣ ਪਾਵਾਂਗੇ ਇਹਦੇ ਵਿੱਚ ਵੇਸਣ। ਆਪਾਂ ਨੇ ਵੇਸਣ ਸਾਰਾ ਇਕੱਠਾ ਨਹੀਂ ਪਾਉਣਾ ਹੈਗਾ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਗੈਸ ਬਹੁਤ ਸਲੋ ਕਰਨੀ ਹੈ ਤੇ ਥੋੜ੍ਹਾ ਥੋੜ੍ਹਾ ਕਰਕੇ ਵੇਸਣ ਪਾਵਾਂਗੇ, ਨਾਲ ਦੀ ਨਾਲ ਇਹਨੂੰ ਮਿਕਸ ਕਰਾਂਗੇ, ਕਿਉਂਕਿ ਜੇ ਵੇਸਣ ਆਪਾਂ ਇਕੱਠਾ ਪਾਵਾਂਗੇ ਤਾਂ ਇਹ ਜਲਦੀ ਹੀ ਨੀਚੇ ਲੱਗ ਜਾਂਦਾ ਲੱਗਣ, ਤੇ ਨਾਲ ਦੀ ਨਾਲ ਆਪਾਂ ਮਿਕਸ ਕਰਦੇ ਜਾਵਾਂਗੇ। ਹੁਣ ਬਾਕੀ ਬਚਿਆ ਵੇਸਣ ਵੀ ਆਪਾਂ ਵਿੱਚ ਪਾ ਦੇਵਾਂਗੇ। ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ। ਤੇ ਵੇਸਣ ਤਾਂ ਚਲੋ ਆਪਾਂ ਨੇ ਪਹਿਲਾਂ ਭੁੰਨ ਲਿਆ ਸੀਗਾ, ਤੇ ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਵੀ ਆਪਾਂ 2 ਕੁ ਮਿੰਟ ਸੇਕ ਲਵਾ ਲਵਾਂਗੇ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਸ ਤਰੀਕੇ ਨਾਲ। ਲਓ ਜੀ, ਵੇਸਣ ਆਪਣਾ ਵਿੱਚ ਮਿਕਸ ਹੋ ਚੁੱਕਿਆ ਪਿਆਜ਼ਾਂ ਦੇ, ਤੇ ਹੁਣ ਪਾ ਦੇਵਾਂਗੇ ਆਪਾਂ ਧਨੀਆ ਤੇ ਵਿੱਚੇ ਪਾ ਦਾਂਗੇ ਆਪਾਂ ਗਰਮ ਮਸਾਲਾ। ਵੇਸਣ ਤੇ ਪਿਆਜ਼ ਦੀ ਸਬਜ਼ੀ ਬਣ ਕੇ ਆਪਣੀ ਰੈਡੀ ਹੈ। ਗੈਸ ਕਰ ਦਿੰਦੇ ਹਾਂ ਆਪਾਂ ਆਫ। ਲਓ ਜੀ, ਆਪਣਾ ਵੇਸਣ ਆ ਜਿਹੜਾ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਆ। ਦੇਖੋ, ਵੇਸਣ ਬਿਲਕੁਲ ਵੀ ਨੀਚੇ ਨਹੀਂ ਲੱਗਿਆ। ਜੇ ਤੁਸੀਂ ਕੱਚਾ ਵੇਸਣ ਪਾਉਂਗੇ ਤਾਂ ਉਹ ਜਲਦੀ ਨੀਚੇ ਲੱਗ ਜਾਂਦਾ ਲੱਗਣ। ਤਾਂ ਵੇਸਣ ਪਾਇਓ ਵੀ ਥੋੜ੍ਹਾ ਥੋੜ੍ਹਾ ਕਰਕੇ ਵਿੱਚ, ਇਕੱਠਾ ਵੇਸਣ ਨਾ ਪਾਇਓ। ਤੇ ਲਓ ਜੀ, ਆਪਾਂ ਹੁਣ ਇਹਨੂੰ ਆਪਾਂ ਸਰਵ ਕਰਨ ਦੇ ਲਈ ਪਲੇਟ ਵਿੱਚ ਪਾਉਂਦੇ ਹਾਂ। ਲਓ ਜੀ, ਵੇਸਣ ਤੇ ਪਿਆਜ਼ ਦੀ ਸਬਜ਼ੀ ਬਣ ਕੇ ਆਪਣੀ ਰੈਡੀ ਆ। ਤੁਸੀਂ ਇਹਨੂੰ ਪਰੌਂਠੇ ਨਾਲ ਵੀ ਖਾ ਸਕਦੇ ਹੋ, ਰੋਟੀ ਨਾਲ ਵੀ ਖਾ ਸਕਦੇ ਹੋ। ਤੁਸੀਂ ਵੀ ਇਸ ਮੇਰੇ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ। ਜੇ ਤੁਸੀਂ ਫਸਟ ਟਾਈਮ ਮੇਰੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ।